ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਇਤਿਹਾਸ ਵਿੱਚ ਹਜ਼ਾਰਾਂ ਜੰਗਾਂ ਯੁੱਧ ਹੋਏ, ਵੱਡੇ ਵੱਡੇ ਸੂਰਮੇ ਪੈਦਾ ਹੋਏ, ਪਰ ਪੂਰੀ ਕਾਇਨਾਤ ਵਿੱਚ ਸਿਰਫ ਇੱਕ ਹੀ ਐਸਾ ਯੋਧਾ ਹੋਇਆ ਜਿਸ ਨੇ ਆਪਣਾ ਸੀਸ ਤਲੀ ਤੇ ਧਰ ਕੇ ਜੰਗ ਲੜੀ। ਇੱਕ ਪਝੱਤਰ ਸਾਲ ਦਾ ਬਜ਼ੁਰਗ, ਹੱਥਾਂ ਵਿੱਚ ਪੰਦਰਾਂ ਸੇਰ ਦਾ ਖੰਡਾ ਅਤੇ ਮੁਖ ਤੋਂ ਸਤਨਾਮ ਵਾਹਿਗੁਰੂ ਦਾ ਜਾਪ। ਜਦੋਂ ਉਹਨਾਂ ਨੇ ਸੁਣਿਆ ਕਿ ਪਾਪੀਆਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਹੈ, ਤਾਂ ਉਹਨਾਂ ਨੇ ਇੱਕ ਐਸੀ ਲਕੀਰ ਖਿੱਚੀ ਜਿਸ ਨੇ ਮੌਤ ਨੂੰ ਵੀ ਕੰਬਣੀ ਛੇੜ ਦਿੱਤੀ ਸੀ। ਅੱਜ ਦੀ ਵੀਡੀਓ ਵਿੱਚ ਅਸੀਂ ਉਸ ਮਹਾਨ ਜਰਨੈਲ ਧੰਨ ਧੰਨ baba Deep Singh ji ਦੀ ਪੂਰੀ ਜੀਵਨ ਗਾਥਾ ਸੁਣਾਵਾਂਗੇ। ਉਹਨਾਂ ਦੇ ਬਚਪਨ ਤੋਂ ਲੈ ਕੇ ਸੀਸ ਤਲੀ ਤੇ ਧਰ ਕੇ ਪਰਿਕਰਮਾ ਤੱਕ ਪਹੁੰਚਣ ਦਾ ਪੂਰਾ ਸੱਚ। baba Deep Singh ji ਦਾ ਜਨਮ ਛੱਬੀ ਜਨਵਰੀ ਸੋਲਾਂ ਸੌ ਬਿਆਸੀ ਨੂੰ ਪਿੰਡ ਪਹੋਵਿੱਦ, ਜ਼ਿਲ੍ਹਾ ਤਰਨਤਾਰਨ ਵਿੱਚ ਹੋਇਆ ਸੀ। ਆਪ ਜੀ ਦੇ ਪਿਤਾ ਦਾ ਨਾਮ ਭਾਈ ਭਗਤਾ ਜੀ ਅਤੇ ਮਾਤਾ ਦਾ ਨਾਮ ਜਿਉਣੀ ਜੀ ਸਨ। ਮਾਪਿਆਂ ਨੇ ਬੜੇ ਚਾਵਾਂ ਨਾਲ ਆਪ ਜੀ ਦਾ ਨਾਮ ਰੱਖਿਆ ਸੀ ਦੀਪਾ, ਯਾਨੀ ਕਿ ਚਾਨਣ ਕਰਨ ਵਾਲਾ। ਕਿਸੇ ਨੂੰ ਕੀ ਪਤਾ ਸੀ ਕਿ ਇਹ ਬੱਚਾ ਆਉਣ ਵਾਲੇ ਸਮੇਂ ਵਿੱਚ ਸਿੱਖੀ ਦਾ ਸੂਰਜ ਬਣ ਕੇ ਚਮਕੇਗਾ। ਬਚਪਨ ਤੋਂ ਹੀ ਬਾਬਾ ਜੀ ਦਾ ਸੁਭਾਅ ਬਾਕੀ ਬੱਚਿਆਂ ਨਾਲੋਂ ਵੱਖਰਾ ਸੀ। ਜਿਸ ਜਿੱਥੇ ਬਾਕੀ ਬੱਚੇ ਖੇਡਣ ਵਿੱਚ ਧਿਆਨ ਦਿੰਦੇ ਸਨ, ਬਾਬਾ ਜੀ ਨੂੰ ਬਾਬਾ ਜੀ ਨੂੰ ਗੁਰਬਾਣੀ ਸੁਣਨ ਅਤੇ ਸਾਧੂ ਸੰਤਾਂ ਦੀ ਸੰਗਤ ਕਰਨ ਦਾ ਚਾਅ ਰਹਿੰਦਾ ਸੀ। ਉਹਨਾਂ ਨੇ ਉਹਨਾਂ ਦੀ ਸਿਹਤ ਸ਼ੁਰੂ ਤੋਂ ਹੀ ਤੰਦਰੁਸਤ ਸੀ ਅਤੇ ਕੱਦ ਲੰਬਾ ਸੀ ਅਤੇ ਸਰੀਰ ਵੰਜਰ ਵਰਗਾ ਸੀ, ਸਖਤ ਸੀ, ਪਰ ਸਰੀਰਕ ਤਾਕਤ ਨਾਲ ਨਾਲ ਉਹਨਾਂ ਦੇ ਅੰਦਰ ਧਰਮ ਦੀ ਤਾਕਤ ਵੀ ਬਚਪਨ ਤੋਂ ਹੀ ਕੁੱਟ-ਕੁੱਟ ਕੇ ਭਰੀ ਹੋਈ ਸੀ। ਸਮਾਂ ਬੀਤਦਾ ਗਿਆ ਅਤੇ ਸੋਲਾਂ ਸਾਲ ਦੀ ਉਮਰ ਵਿੱਚ ਬਾਬਾ ਜੀ ਦੇ ਮਾਤਾ-ਪਿਤਾ ਉਹਨਾਂ ਨੂੰ ਅਨੰਦਪੁਰ ਸਾਹਿਬ ਲੈ ਗਏ ਸਨ। ਇਹ ਉਹ ਸਮਾਂ ਸੀ ਜਦੋਂ ਦਸ਼ਮੇਸ਼ ਪਿਤਾ guru gobind singh ji ਦੇ ਦਰਬਾਰ ਦੀ ਸ਼ਾਨ ਵੱਖਰੀ ਹੀ ਹੁੰਦੀ ਸੀ। ਪਹਿਲੀ ਵਾਰ ਜਦੋਂ baba Deep Singh ji ਨੇ guru gobind ਸਿੰਘ ਜੀ ਦੇ ਦਰਸ਼ਨ ਕੀਤੇ ਤਾਂ ਉਹਨਾਂ ਨੂੰ ਇੰਜ ਲੱਗਿਆ ਜਿਵੇਂ ਜੀਵਨ ਦਾ ਮਕਸਦ ਮਿਲ ਗਿਆ ਹੋਵੇ। ਆਪ ਜੀ ਨੇ ਉੱਥੇ ਹੀ ਗੁਰੂ ਸਾਹਿਬ ਦੇ ਹੱਥੋਂ ਖੰਡੇ ਬਾਟੇ ਦਾ ਪਹੁਲ ਛਕੀ ਅਤੇ ਦੀਪੇ ਤੋਂ ਦੀਪ ਸਿੰਘ ਬਣ ਗਏ। ਆਪ ਜੀ ਨੇ ਕਈ ਅਨੰਦਪੁਰ ਸਾਹਿਬ ਵਿੱਚ ਗੁਰੂ ਸਾਹਿਬ ਦੀ ਚਰਨ ਸ਼ਰਨ ਵਿੱਚ ਬਿਤਾਏ। ਅਕਸਰ ਸਾਨੂੰ ਲੱਗਦਾ ਹੈ ਕਿ baba Deep Singh ji ਸਿਰਫ ਇੱਕ ਯੋਧੇ ਸਨ, ਪਰ ਨਹੀਂ। ਅਨੰਦਪੁਰ ਸਾਹਿਬ ਰਹਿ ਕੇ ਬਾਬਾ ਜੀ ਗੁਰਬਾਣੀ ਦੀ ਵਿੱਦਿਆ ਲਈ ਗੁਰਮੁਖੀ ਪੜ੍ਹੀ ਲਿਖੀ ਸਿੱਖੀ ਅਤੇ ਨਾਲ ਹੀ ਸ਼ਸਤਰ ਵਿੱਦਿਆ ਵੀ ਸਿੱਖੀ। ਇੱਕ ਹੱਥ ਵਿੱਚ ਕਲਮ ਅਤੇ ਦੂਜੇ ਹੱਥ ਵਿੱਚ ਖੰਡਾ ਸੀ। baba Deep Singh ji ਦੀ ਸ਼ਖਸੀਅਤ ਭਾਈ ਮਨੀ ਸਿੰਘ ਜੀ ਵਰਗੀਆਂ ਮਹਾਨ ਰੂਹਾਂ ਦੀ ਸੰਗਤ ਕਰਕੇ ਬਾਬਾ ਜੀ ਗੁਰਬਾਣੀ ਦੇ ਡਾਢੇ ਵਿਦਵਾਨ ਬਣ ਗਏ ਸਨ। ਦਮਦਮਾ ਸਾਹਿਬ ਦੀ ਸੇਵਾ ਅਤੇ ਫਿਰ ਉਹ ਸਮਾਂ ਆਇਆ ਜਦੋਂ guru gobind ਸਿੰਘ ਜੀ ਨੇ ਅਨੰਦਪੁਰ ਸਾਹਿਬ ਛੱਡਿਆ। ਚਮਕੌਰ ਦੀ ਗੜ੍ਹੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਮੁਕਤਸਰ ਦੀ ਜੰਗ।
ਤੋਂ ਬਾਅਦ ਗੁਰੂ ਸਾਹਿਬ ਤਲਵੰਡੀ ਸਾਬੋ ਦਮਦਮਾ ਸਾਹਿਬ ਪਹੁੰਚੇ। ਬਾਬਾ ਦੀਪ ਸਿੰਘ ਜੀ ਵਾਪਸ ਗੁਰੂ ਕੋਲ ਪਹੁੰਚ ਗਏ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ। ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਣੇ ਹਨ ਅਤੇ ਗੁਰਬਾਣੀ ਦੇ ਅਰਥ ਸਿੱਖਣੇ ਹਨ। ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਵਿੱਚ ਰਹਿ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਆਪਣੇ ਹੱਥਾਂ ਨਾਲ ਲਿਖੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਸਾਹਿਬ ਵੱਲ ਜਾਣ ਲੱਗੇ ਤਾਂ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਥਾਪੜਾ ਦੇ ਕੇ ਕਿਹਾ, ਦੀਪ ਸਿੰਘਾ, ਹੁਣ ਮਾਲਵੇ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਕਰਨਾ ਤੇਰੀ ਜ਼ਿੰਮੇਵਾਰੀ ਹੈ। ਬਾਬਾ ਜੀ ਨੇ ਗੁਰੂ ਦਾ ਹੁਕਮ ਸਿਰ ਮੱਥੇ ਤੇ ਮੰਨਿਆ। ਅਗਲੇ ਕਈ ਸਾਲਾਂ ਤੱਕ ਬਾਬਾ ਜੀ ਨੇ ਦਮਦਮੀ ਟਕਸਾਲ ਦੀ ਸੇਵਾ ਸੰਭਾਲੀ ਅਤੇ ਹਜ਼ਾਰਾਂ ਸਿੱਖਾਂ ਨੂੰ ਗੁਰਬਾਣੀ ਨਾਲ ਜੋੜਿਆ। ਸਮਾਂ ਬਦਲਿਆ, ਸਤਾਰਾਂ ਸੌ ਸਤਵੰਜਾ ਦਾ ਸਾਲ ਆਇਆ। ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਤੇ ਹਮਲਾ ਕੀਤਾ। ਜਾਂਦੇ ਹੋਏ ਉਸਨੇ ਆਪਣੇ ਵਜ਼ੀਰ ਜਹਾਨ ਖਾਨ ਨੂੰ ਪੰਜਾਬ ਦਾ ਗਵਰਨਰ ਬਣਾ ਦਿੱਤਾ। ਜਹਾਨ ਖਾਨ ਨੇ ਸਿੱਖਾਂ ਨੂੰ ਖਤਮ ਕਰਨ ਲਈ ਸਭ ਤੋਂ ਘਿਨਾਉਣਾ ਪਾਪ ਕੀਤਾ। ਉਸਨੇ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਦਰਬਾਰ ਸਾਹਿਬ ਦੀ ਇਮਾਰਤ ਨੂੰ ਢਾਹ ਦਿੱਤਾ ਅਤੇ ਪਵਿੱਤਰ ਸਰੋਵਰ ਨੂੰ ਮਿੱਟੀ ਤੇ ਗੰਦਗੀ ਨਾਲ ਭਰ ਦਿੱਤਾ। ਇਹ ਖਬਰ ਅੱਗ ਵਾਂਗ ਫੈਲੀ ਅਤੇ ਦਮਦਮਾ ਸਾਹਿਬ ਬਾਬਾ ਦੀਪ ਸਿੰਘ ਜੀ ਕੋਲ ਪਹੁੰਚੀ। ਸੋਚੋ, ਉਹ ਵਕਤ ਉਸ ਪਝੱਤਰ ਸਾਲ ਦੇ ਯੋਧੇ ਦੇ ਦਿਲ ਤੇ ਕੀ ਬੀਤ ਰਹੀ ਹੋਵੇਗੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਰਹਿ ਕੇ ਸਿੱਖੀ ਕਮਾਈ ਸੀ। ਬਾਬਾ ਜੀ ਦੀਆਂ ਅੱਖਾਂ ਵਿੱਚੋਂ ਅੰਗਿਆਰੇ ਵਰਸਣ ਲੱਗੇ। ਉਹਨਾਂ ਉਸ ਵਕਤ ਸ਼ਹੀਦਾਂ ਦੇ ਸਿੰਘਾਂ ਨੂੰ ਇਕੱਠਾ ਕੀਤਾ ਅਤੇ ਐਲਾਨ ਕਰ ਦਿੱਤਾ, ਹੁਣ ਵਕਤ ਆ ਗਿਆ ਹੈ ਕਿ ਸੀਸ ਦੇਣ ਦਾ। ਹਰਿਮੰਦਰ ਸਾਹਿਬ ਦੀ ਬੇਅਦਬੀ ਅਸੀਂ ਜਿਉਂਦੇ ਜੀ ਨਹੀਂ ਜਰ ਸਕਦੇ। ਤਰਨ ਤਾਰਨ ਸਾਹਿਬ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਨੇ ਇੱਕ ਐਸੀ ਘਟਨਾ ਕੀਤੀ ਜੋ ਇਤਿਹਾਸ ਬਣ ਗਈ। ਆਪ ਜੀ ਨੇ ਆਪਣੇ ਖੰਡੇ ਦੀ ਨੋਕ ਨਾਲ ਜ਼ਮੀਨ ਤੇ ਇੱਕ ਲਕੀਰ ਖਿੱਚੀ। ਗਰਜਵੀਂ ਆਵਾਜ਼ ਵਿੱਚ ਕਿਹਾ, ਜਾਓ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਬਾਬਾ ਜੀ ਬੋਲੇ, ਇਹ ਲਕੀਰ ਉਹੀ ਟੱਪੇ ਜੋ ਗੁਰੂ ਲਈ ਮਰਨਾ ਚਾਹੁੰਦਾ ਹੈ। ਜਿਸ ਨੂੰ ਆਪਣੀ ਜਾਨ ਪਿਆਰੀ ਹੈ, ਉਹ ਵਾਪਸ ਚਲਾ ਜਾਵੇ, ਕਿਉਂਕਿ ਅਸੀਂ ਜੰਗ ਲੜਨ ਨਹੀਂ, ਅਸੀਂ ਸ਼ਹੀਦ ਹੋਣ ਚੱਲੇ ਹਾਂ। ਇਹ ਸਾਡੀ ਮੌਤ ਦੀ ਜੰਗ ਹੈ। ਵੇਖਦੇ ਹੀ ਵੇਖਦੇ ਪੰਜ ਸੌ ਸਿੰਘ ਲਕੀਰ ਟੱਪ ਗਏ। ਰਸਤੇ ਵਿੱਚ ਪਿੰਡਾਂ ਤੋਂ ਹੋਰ ਵੀ ਸਿੰਘ ਰਲਦੇ ਗਏ। ਅੰਮ੍ਰਿਤਸਰ ਪਹੁੰਚਦੇ ਪਹੁੰਚਦੇ ਇਹ ਗਿਣਤੀ ਪੰਜ ਹਜ਼ਾਰ ਤੋਂ ਪੰਜ ਹਜ਼ਾਰ ਤੋਂ ਵੀ ਵੱਧ ਗਈ। ਅੰਮ੍ਰਿਤਸਰ ਤੋਂ ਪੰਜ ਮੀਲ ਦੂਰ ਗੋਹਲਵੜ ਦੇ ਕੋਲ ਜਹਾਨ ਖਾਨ ਦੀ ਵੀਹ ਹਜ਼ਾਰ ਦੀ ਫੌਜ ਨਾਲ ਸਿੰਘਾਂ ਦਾ ਟਾਕਰਾ ਹੋਇਆ। ਬਾਬਾ ਦੀਪ ਸਿੰਘ ਜੀ ਪਝੱਤਰ ਸਾਲ ਦੀ ਉਮਰ ਵਿੱਚ ਸ਼ੇਰ ਵਾਂਗ ਗਰਜ ਰਹੇ ਸਨ। ਉਹਨਾਂ ਦਾ ਪੰਦਰਾਂ ਸੇਰ ਦਾ ਖੰਡਾ ਜਿਸ ਪਾਸੇ ਘੁੰਮਦਾ, ਦੁਸ਼ਮਣਾਂ ਦੇ ਸਿਰ ਕੱਟ ਕੇ ਡਿੱਗਦੇ। ਮੁਗਲਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇੱਕ ਬਜ਼ੁਰਗ ਇੰਜ ਕਿਵੇਂ ਲੜ ਸਕਦਾ ਹੈ। ਜੰਗ ਦੇ ਮੈਦਾਨ ਵਿੱਚ ਘਮਸਾਨ ਯੁੱਧ ਹੋਇਆ। ਇੱਕ ਪਲ ਐਸਾ ਆਇਆ ਜਦੋਂ ਬਾਬਾ ਜੀ ਅਤੇ ਦੁਸ਼ਮਣ ਕਮਾਂਡਰ ਜ਼ਾਲਮ ਖਾਨ ਆਹਮੋ ਸਾਹਮਣੇ ਹੋ ਗਏ। ਦੋਨਾਂ ਨੇ ਇਕੱਠੇ ਵਾਰ ਕੀਤੇ ਅਤੇ ਬਾਬਾ ਦੀਪ ਸਿੰਘ ਜੀ ਦਾ ਸੀਸ ਗਰਦਨ ਤੋਂ ਅਲੱਗ ਹੋ ਗਿਆ, ਅਲੱਗ ਹੋ ਕੇ ਧਰਤੀ ਤੇ ਡਿੱਗ ਪਿਆ। ਦੁਸ਼ਮਣ ਖੁਸ਼ ਹੋ ਗਿਆ, ਪਰ ਖੇਡ ਅਜੇ ਖਤਮ ਨਹੀਂ ਹੋਈ ਸੀ। ਉਸ ਵਕਤ ਇੱਕ ਸਿੰਘ ਨੇ ਪੁਕਾਰਿਆ, ਬਾਬਾ ਜੀ, ਤੁਸੀਂ ਤਾਂ ਅਰਦਾਸ ਕੀਤੀ ਸੀ ਕਿ ਸੀਸ ਹਰਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਭੇਟ ਕਰਾਂਗਾ, ਤੁਸੀਂ ਰਸਤੇ ਵਿੱਚ ਹੀ ਕਿਵੇਂ ਰੁਕ ਸਕਦੇ ਹੋ? ਬਸ ਫਿਰ ਕੀ ਸੀ, ਕੁਦਰਤ ਦਾ ਨਿਯਮ ਟੁੱਟ ਗਿਆ। ਬਾਬਾ ਜੀ ਦਾ ਧੜ ਹਰਕਤ ਵਿੱਚ ਆਇਆ। ਉਹਨਾਂ ਨੇ ਖੱਬੇ ਹੱਥ ਨਾਲ ਆਪਣਾ ਸੀਸ ਚੁੱਕਿਆ ਤੇ ਸੱਜੇ ਹੱਥ ਨਾਲ ਖੰਡਾ ਵਾਹੁੰਦੇ ਹੋਏ ਦੁਸ਼ਮਣਾਂ ਨੂੰ ਵੱਢਦੇ ਚੱਲਦੇ ਗਏ। ਮੁਗਲਾਂ ਵਿੱਚ ਭਾਜੜਾਂ ਪੈ ਗਈਆਂ। ਉਹ ਅੱਲਾ ਅੱਲਾ ਕਰਦੇ ਭੱਜ ਗਏ ਅਤੇ ਇਹ ਆਦਮੀ ਨਹੀਂ ਇੱਕ, ਇਹ ਤਾਂ ਕੋਈ ਫਰਿਸ਼ਤਾ ਹੈ। ਬਾਬਾ ਦੀਪ ਸਿੰਘ ਜੀ ਲੜਦੇ ਲੜਦੇ ਸ੍ਰੀ ਹਰਿਮੰਦਰ ਸਾਹਿਬ ਪਰਿਕਰਮਾ ਤੱਕ ਪਹੁੰਚੇ। ਉੱਥੇ ਜਾ ਕੇ ਉਹਨਾਂ ਨੇ ਆਪਣੇ ਪਵਿੱਤਰ ਸੀਸ ਪਰਿਕਰਮਾ ਵਿੱਚ ਰੱਖ ਦਿੱਤਾ ਅਤੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਅੱਜ ਵੀ ਜਿੱਥੇ ਬਾਬਾ ਜੀ ਦੇ ਬਾਬਾ ਜੀ ਨੇ ਸੀਸ ਰੱਖਿਆ ਸੀ, ਉੱਥੇ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਬਾਬਾ ਦੀਪ ਸਿੰਘ ਜੀ ਨੇ ਦੁਨੀਆ ਨੂੰ ਦੱਸ ਦਿੱਤਾ ਸੀ ਕਿ ਜਦੋਂ ਸਿੱਖ ਅਰਦਾਸ ਕਰ ਲੈਂਦਾ ਹੈ ਤਾਂ ਮੌਤ ਵੀ ਉਸ ਨੂੰ ਰੋਕ ਨਹੀਂ ਸਕਦੀ। ਆਓ ਅੱਜ ਉਹ ਮਹਾਨ ਯੋਧੇ ਨੂੰ ਪ੍ਰਣਾਮ ਕਰੀਏ। ਸੰਗਤ ਜੀ, ਅਗਰ ਇਸ ਵੀਡੀਓ ਨੇ ਤੁਹਾਡੇ ਰੋਂਗਟੇ ਖੜੇ ਕੀਤੇ ਹੋਣ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਮੈਂਟ ਵਿੱਚ ਜ਼ਰੂਰ ਲਿਖੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਸਿੱਖ ਇਤਿਹਾਸ ਦੀ ਹਰ ਵੀਡੀਓ ਤੁਹਾਡੇ ਤੱਕ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।